ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਨਾਮ ਦੱਸੋ ਜੀ ਆਪਣਾ।
ਨਾਮ ਗੋਰਾ ਵੀਰੇ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ, ਬਧਾਤਾ ਰੋਡ ਤੇ ਆਪਣਾ ਘਰ ਆ ਬਾਈ।
ਠੀਕ ਹੈ ਜੀ।
ਹਾਂਜੀ।
ਤੇ ਨੰਬਰ ਦੱਸੋ ਜੀ ਆਪਣਾ।
ਨੰਬਰ ਸਤਾਸੀ ਤੋਂ ਅਠਾਸੀ ਵੀਰੇ ਜ਼ੀਰੋ ਤਰਤਾਲੀ ਵੀਹ।
ਹਾਂਜੀ ਬਾਈ, ਕਿੰਨੇ ਨਗ ਆਪਣੇ ਕੋਲ ਅੱਜ?
ਆਪਣੇ ਕੋਲੇ ਵੀਰੇ ਦੋ ਵੱਛੀਆਂ ਦਾ ਛੋਟੀਆਂ ਤੇ ਚਾਰ ਗੱਭਣਾਂ ਵੀਰੇ।
ਹਾਂਜੀ। ਠੀਕ ਹੈ ਜੀ।
ਹਾਂਜੀ।
ਬਾਈ ਕੋਲ ਬੱਸੀਆਂ ਵੀਰੇ, ਗੱਭਣਾਂ ਬੱਸੀਆਂ ਵੀ। ਹਾਂਜੀ ਬਾਈ, ਆਪ ਇੱਕ ਨੰਬਰ ਤੋਂ ਸਟਾਰਟ ਹੋ ਜੀ ਫਿਰ। ਇਹ ਸੀ।
ਇਹ ਬਈ ਖੀਰੀ ਬੱਛੀ ਆ, ਨੌ ਕੁ ਮਹੀਨੇ ਦਾ ਬੱਚਾ ਹੋਊਗਾ ਤੇ ਦਸ ਲਾ ਲਓ।
ਠੀਕ ਹੈ ਜੀ।
ਬਹੁਤ ਚੰਗੀ ਬੱਛੀ ਹੈ, ਜਿਵੇਂ ਥਣ ਥੂਣ ਝੋਲੀ ਝੂਲੀ ਦੇਖੋ ਆ ਵੀਰੇ, ਬਹੁਤ ਚੰਗਾ ਲੇਵਾ ਬਣਾਊ ਅਸੀਂ।
ਠੀਕ ਹੈ ਜੀ। ਠੀਕ ਹੈ ਜੀ।
ਚੰਗੀ ਸੀਮਨ ਦੀ, ਇਹ ਸਾਰਿਆਂ ਦਾ ਰਿਕਾਰਡ ਹੈਗਾ ਵੀਰੇ ਆਪਣੇ ਕੋਲ, ਕੱਲੀ ਕੱਲੀ ਦੱਸ ਸਕਦੇ, ਬਾਅਦ ਚ ਜੇ ਕਿਸੇ ਨੇ ਪੁੱਛਣਾ ਹੋਵੇ ਮੋਬਾਈਲ ਦੇ ਵਿੱਚ ਹੈਗਾ।
ਠੀਕ ਹੈ ਜੀ।
ਥਣ ਥੂਣ ਦੇਖ ਲਓ, ਮੂੰਹ ਫੇਸ ਕੁਆਲਿਟੀ ਬਹੁਤ ਪਿਆਰੀ ਹੈ ਵੀਰੇ।
ਠੀਕ ਹੈ ਜੀ। ਤੇ ਮਾੜਾ ਤੋਰ ਕੇ ਦਿਖਾਓਗੇ?
ਰਾਜੂ ਫੜ, ਇਹ ਨਹੀਂ ਕਰਦੇ।
ਦੇਖ ਸਕਦੇ ਭਰਾ,
ਚਲੋ ਲੋਈ ਲੋਈ ਬਹੁਤ ਚੰਗੀ ਵੀਰੇ, ਅਗਲੀ ਠੰਡ ਕਰਕੇ ਨਵਾਈਆਂ ਨਹੀਂ ਗਈਆਂ ਯਾਰ ਬਾਈ ਯਾਰ।
ਤੋਰਾ ਤਾਰਾ ਬੱਸੀ ਦਾ ਰੱਖਣਾ। ਠੀਕ ਹੈ ਜੀ। ਠੀਕ ਹੈ ਜੀ, ਠੀਕ।
ਮੈਂ ਕਿਹਾ ਚੱਲ ਕੋਈ ਨਾ, ਦਿਖਾ ਦਿੰਦੇ ਆ।
ਠੀਕ ਹੈ ਜੀ। ਮੋੜ ਲਿਆ ਭਰਾ, ਮੋੜ ਲਿਆ।
ਹਾਂ,
ਦੇਖ ਸਕਦੇ ਭਰਾ ਫੇਸ ਕੁਆਲਿਟੀ। ਹਾਂ ਭਰਾ, ਇਹਦਾ ਰੇਟ ਦੱਸ ਦਿਓ ਜੀ।
ਤੀਹ ਹਜ਼ਾਰ ਦੀ ਵੇਚਣੀ ਆ ਵੀਰੇ।
ਠੀਕ ਹੈ ਜੀ। ਬਾਈ ਜੀ ਤੀਹ ਹਜ਼ਾਰ ਰੁਪਏ ਦੇ ਰੇਟ ਬਾਈ ਨੇ ਮੰਗਿਆ।
ਹਾਂਜੀ, ਬਹੁਤ ਚੰਗੀ ਬੱਚੀ ਆ ਵੀਰੇ, ਟੀਕਾ ਟੂਕਾ ਬਹੁਤ ਸ਼ੌਂਕ ਨਾਲ ਭਰਾ ਦਾ ਬੰਦੇ ਦਾ ਗਾਂ ਨੇ।
ਠੀਕ ਹੈ ਜੀ। ਮਾਨਤਾਨ ਹੋ ਜਾਊਗਾ ਵੀਰੇ?
ਕਰ ਦਾਂਗੇ ਬਾਈ ਕੋਈ ਨੀ, ਜੇ ਦੂਰੋਂ ਆਇਆ। ਹਾਂ, ਜੇ ਕੋਈ ਦੋ ਲੋਕ ਇਕੱਠੀਆਂ ਹੋਏ ਵੱਧ ਕਰ ਦਾਂਗੇ ਆਪਾਂ।
ਠੀਕ ਹੈ ਜੀ, ਠੀਕ। ਠੀਕ ਹੈ ਜੀ, ਠੀਕ ਹੈ।
ਆ ਨਾਲ ਦੀ ਬੱਚੀ ਵੀ ਬਹੁਤ ਚੰਗੀ ਆ ਵੀਰੇ, ਆਹ ਦੇਖ ਲਓ ਮੂੰਹ ਫੇਸ ਕੁਆਲਿਟੀ ਵੀ, ਥਣ ਇਹਦੇ ਵੀ ਦਿਖਾ ਦੇ ਵੀਰੇ, ਕੱਲਾ ਕੱਲਾ ਦੇ
ਠੀਕ ਹੈ ਜੀ। ਇਹ ਦੇਖ ਸਕਦੇ ਹੋ, ਕੱਲਾ ਕੱਲਾ ਥਣ, ਕੋਈ ਫੋਟ ਸਾਂਗ ਨਹੀਂ।
ਦੇਖ ਹੈਗਾ। ਕੋਈ ਨੀ ਕਿਸੇ ਦੇ ਹੈ ਨਹੀਂ ਬਈ, ਕਿਸੇ ਬੱਚੀ ਦੇ ਨੀ ਅੱਜ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਇਹ ਵੀ ਵੀਰੇ
ਜੇ ਹੋਊ ਆਪਾਂ ਦੱਸ ਦੇਣਾ ਨੇ ਪਹਿਲਾਂ ਵੀਡੀਓ 'ਚ, ਆਪਣੀ ਆਦਤ ਨਹੀਂ ਵੀ ਨਾ ਦੱਸਾਂਗੇ। ਆ ਫੇਰ ਮੂੰਹ ਦਿਖਾ ਰਾਜੂ ਨੂੰ ਬਾਈ ਨੂੰ, ਫੇਸ ਦੇਖ ਕਿੰਨਾ ਸੋਹਣਾ ਲੱਗਾ, ਤੋਰ ਦੇ ਸਿੱਧੀ ਇਹਨੂੰ।
ਨਹੀਂ, ਸਹੀ ਗੱਲ ਹੈ, ਸਹੀ ਗੱਲ ਹੈ। ਠੀਕ ਹੈ ਜੀ। ਠੀਕ ਹੈ ਜੀ, ਠੀਕ। ਇਹ ਵੀਰੇ ਕਿੰਨੇ ਕੁ ਟਾਈਮ ਦੀ ਆ?
ਇਹ ਹੋ ਗਈ ਬਾਰਾਂ ਤੇਰਾਂ ਮਹੀਨੇ ਦੀ ਵੀਰੇ।
ਠੀਕ ਹੈ ਜੀ, ਕਾਬਲਾ।
ਹਾਂ, ਰੋਕ ਕੇ ਰੱਖਿਆ ਕਰ ਮੂਹਰੇ, ਨੇੜੇ ਫੜ।
ਠੀਕ ਹੈ ਜੀ। ਲਿਆ ਭਰਾ, ਇੱਧਰ ਮੁੜ ਲਿਆ।
ਪੱਟਾ ਤੇ ਨਹੀਂ ਬੰਦਾ ਬਈ, ਆ ਤੇਰੇ ਮੂਹਰੇ ਹੀ ਆਈ ਤਾਂ ਭੁੱਖ ਨਹੀਂ ਸੀ।
ਠੀਕ ਹੈ ਜੀ, ਠੀਕ ਹੈ।
ਹਾਂ, ਬਾਕੀ ਬਾਹਰ ਗਏ ਸੀ ਮਾੜੇ ਜਿਹੇ।
ਹਾਂ ਭਰਾ, ਇਹਦਾ ਰੇਟ ਦੱਸੋ ਜੀ।
ਇਹਦਾ ਵੀ ਇੰਨੇ ਆ ਬਾਈ।
ਅੱਛਾ, ਇਹਦਾ ਵੀ ਤੀਹ ਹਜ਼ਾਰ ਹੈ ਜੀ।
ਹਾਂਜੀ, ਜੇ ਦੋਨੇ ਇਕੱਠੀਆਂ ਲਓਗੇ ਘੱਟ ਕਰ ਲਾਂਗੇ ਆਪਾਂ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ, ਤਿੰਨ ਨੰਬਰ ਦੱਸੋ ਜੀ।
ਇਹ ਬੱਚੀ ਦੇ ਵੀਰੇ ਦੋ ਤੋਂ ਘੱਟ ਦਿਨ ਹੋ ਗਏ ਗੱਭਣ, ਦਸ ਹਜ਼ਾਰ ਟੀਕਾ ਲਵਾਇਆ ਨਾ, ਬਾਕੀ ਆਪਾਂ ਚੈੱਕ ਵੀ ਕਰਵਾਈ ਹੈ।
ਅੱਛਾ ਜੀ। ਹਾਂਜੀ ਹਾਂਜੀ।
ਦਸ ਪੰਦਰਾਂ ਦਾ ਜਮਾ ਕਲੀਅਰ ਹੋ ਜੂਗੀ। ਥਣ ਤੁਹਾਨੂੰ ਬਹੁਤ ਚੰਗਾ ਲੱਗਾ ਨਾ।
ਠੀਕ ਹੈ ਜੀ।
ਦੋ ਦੰਦ ਦਾ ਮੂੰਹ ਇੱਕ ਤੋਰ ਅੱਜ ਨੂੰ, ਫੇਸ ਇਹਦਾ ਵੀ ਬਹੁਤ ਚੰਗਾ ਵਧੀਆ।
ਠੀਕ ਹੈ ਜੀ।
ਫਾਰਮ ਚ ਲੱਗੀਆਂ ਨੇ ਸਾਰੀਆਂ ਬੱਚੀਆਂ, ਖੁੱਲ੍ਹੀਆਂ ਫਿਰਦੀਆਂ ਲੱਗੀਆਂ ਬਈ ਆਪਾਂ। ਆ ਜਾਂਦਾ ਉਹਨਾਂ ਨੂੰ ਤੁਰਨਾ ਨਹੀਂ ਆਉਂਦਾ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਠੀਕ ਹੈ ਜੀ।
ਹਾਂ, ਲੈ ਜਾ ਫਿਰ ਪਰਲੀ ਪਾਣੀ,
ਬੜਾ ਤੋਰ ਦੇ ਬਈ।
ਬਾਅਦ ਚ ਪੀ ਲਓ ਪਾਣੀ ਪੂਣੀ। ਚੱਲ ਪੁੱਤ, ਰੋਕ ਲਾ ਨਹੀਂ ਫਿਰ, ਚੱਲ ਸਿੱਧੀ ਤੋਰ ਸਿੱਧੀ।
ਤੋਰਾ ਤਾਰਾ ਦੇਖ ਸਕਦੇ ਭਰਾ। ਠੀਕ ਹੈ ਜੀ, ਫੇਸ ਕੁਆਲਿਟੀ ਹੈ। ਮੋੜ ਲਾ ਭਰਾ, ਮੋੜ ਲਾ। ਠੀਕ ਹੈ ਜੀ, ਚੈੱਕ ਪਾਸ ਆ ਤੇ ਬਾਕੀ ਚੈੱਕ ਕਰਾ ਕੇ ਤਸੱਲੀ ਕਰਾ ਕੇ ਲੈ ਜਾ ਸਕਦੇ ਬਾਈ ਕਹਿੰਦਾ, ਠੀਕ ਹੈ ਨਾ। ਹਾਂ ਭਰਾ, ਇਹਦਾ ਰੇਟ ਦੱਸੋ ਜੀ।
ਇਹ ਬਾਈ ਦੇ ਦਾਂਗੇ ਪੈਂਤੀ ਦੀ ਜੱਸ ਨੂੰ ਬਾਈ, ਕੋਲ ਮੰਗੀ ਜਾਏਗੀ ਆਪਾਂ।
ਠੀਕ ਹੈ ਜੀ ਬਾਈ, ਪੈਂਤੀ ਹਜ਼ਾਰ ਰੁਪਏ ਦੇ ਦਾਂਗੇ।
ਹਾਂਜੀ,
ਠੀਕ ਹੈ ਜੀ, ਠੀਕ ਹੈ ਭਰਾ। ਹਾਂਜੀ, ਅਗਲਾ ਚਾਰ ਨੰਬਰ ਦੱਸੋ ਜੀ।
ਇਹ ਵੀਰੇ ਸਾਢੇ ਛੇ ਦੀ ਗੱਭਣ ਕਲੀਅਰ।
ਠੀਕ ਹੈ ਜੀ।
ਥਣ ਥੂਣ ਦੇਖ ਲੈ ਵੀਰੇ, ਬਹੁਤ ਚੰਗੇ ਇਹਨਾਂ ਦੇ, ਕੱਲਾ ਕੱਲਾ ਥਣ ਦੇ, ਝੋਲੀ ਪੱਟੀ ਫਿਰਦੀ ਨੇੜੇ ਦੇ ਦਿਖਾ ਬਈ ਮਗਰ ਦੀ ਮਾੜਾ ਜਿਹਾ।
ਠੀਕ ਹੈ ਜੀ। ਹਾਂਜੀ ਹਾਂਜੀ।
ਦੇਖ ਸਕਦੇ ਭਰਾ।
ਦੇਖ
ਠੀਕ ਹੈ ਜੀ।
ਤੇ ਫੇਸ ਕੁਆਲਿਟੀ ਦੇ ਕਿੰਨੀ ਪਿਆਰੀ ਹੈ ਬਈ ਇਹਦੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਰੀਜਨਲ ਖੀਰੀ ਵੱਛੀ ਹੈ ਬਈ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਸਾਢੇ ਛੇ ਦੀ ਕਲੀਅਰ ਹੈ ਵੀਰੇ।
ਸਾਢੇ ਛੇ ਮਹੀਨੇ ਦੀ ਗੱਭਣ ਭਰਾ।
ਹਾਂ,
ਤੇ ਦੇਖ ਸਕਦੇ ਹੋ ਤੋਰਾ ਤੋਰਾ, ਫੇਸ ਕੁਆਲਿਟੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਇਹ ਖੁੱਲੀਆਂ ਕਰਕੇ ਭੱਜਦੇ ਆ ਬਹੁਤ ਬਈ ਯਾਰ, ਮੇਰੇ ਰਹਿੰਦੇ ਖੁੱਲੀਆਂ ਨੇ।
ਠੀਕ ਹੈ ਜੀ।
ਹਾਂ,
ਭਰਾ ਇਹਦਾ ਰੇਟ ਦੱਸ ਦਿਓ ਜੀ।
ਰੇਟ ਵੀ ਇਹ ਸਾਠ ਦੀ ਦੇ ਦਾਂਗੇ।
ਬਈ ਸੱਠ ਹਜ਼ਾਰ ਰੁਪਏ ਦੀ।
ਹੂੰ
ਠੀਕ ਹੈ ਜੀ, ਰੇਟ ਬਾਈ ਨੇ ਦੱਸਤਾ, ਬਾਕੀ ਮਾਨਤਾ।
ਆ ਫੇਰ ਸੋਹਣੀ ਬਹੁਤ ਬਈ ਬੱਸੀ, ਕੋਈ ਆਏ ਨਹੀਂ ਹੱਥ ਉੱਥੇ ਜਿਵੇਂ ਮਰਜ਼ੀ ਫੇਰੀ ਜਾਣ, ਕੋਈ ਨਹੀਂ ਕਹਿੰਦੀ।
ਠੀਕ ਹੈ ਜੀ, ਠੀਕ
ਇਹ ਖੁੱਲੀਆਂ ਫਿਰਦੀਆਂ ਕਰਕੇ ਐਵੇਂ ਕਰਕੇ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਹਾਂਜੀ ਭਰਾ, ਅਗਲੀ ਪੰਜ ਨੰਬਰ ਦੱਸੋ ਜੀ।
ਇਹ ਸੱਤ ਦੀ ਗੱਭਣ ਹੋ ਗਈ ਬਈ, ਅੱਠਵਾਂ ਲੱਗਿਆ ਇਹਨੂੰ।
ਠੀਕ ਹੈ ਜੀ,
ਇਹ ਖੀਰੀ ਮੰਨ ਚਾਹੇ ਦੋ ਦੰਦ ਮੰਨ, ਇਹ ਛਿੱਟ ਕੇ ਕੱਢਣ ਹੀ ਲੱਗੀ ਆ ਬਈ ਇਹ।
ਠੀਕ ਹੈ ਜੀ, ਠੀਕ ਹੈ।
ਹਾਂ, ਫੇਸ ਕੁਆਲਿਟੀ ਇਹਦੀ ਬਹੁਤ ਚੰਗੀ, ਜਾਨ ਜੂਨ ਬਹੁਤ ਆ ਬੱਚੀ ਜੀ ਵੀਰੇ।
ਕੱਦ ਕੁੱਦ ਠੀਕ ਹੈ ਜੀ, ਕੱਦ ਕੁੱਦ ਸੁੱਖ ਨਾਲ ਵਧੀਆ ਕਰਮ ਵਾਲੀ ਦਾ।
ਹਾਂ, ਆ ਦੇਖੋ, ਕੋਈ ਸ਼ੌਂਕ ਨਹੀਂ, ਵਧੀਆ ਝੋਲੀ ਪੱਟੀ ਖੜੀ ਤੁਹਾਨੂੰ ਵੀਰੇ।
ਦੇਖ ਲਈ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਦੇਖ ਲਓ, ਚਾਰੇ ਥਣ ਕੱਲੇ ਕੱਲੇ ਆ ਤੇ ਪੁਲੀ ਪੁਲੀ ਬਹੁਤ ਆ।
ਹਾਂ ਭਰਾ, ਇਹਦਾ ਰੇਟ ਦੱਸ ਦਿਓ ਪਹਿਲਾਂ।
ਇਹ ਸੱਤਰ ਦੀ ਦੇਣੀ ਆ ਬਾਈ, ਆਪਾਂ ਕੁਛ ਮੰਗੀ ਜਾਈਏ ਇਹਦਾ।
ਠੀਕ ਹੈ ਜੀ ਬਈ, ਸੱਤਰ ਹਜ਼ਾਰ ਰੁਪਏ ਬਾਈ ਕਹਿੰਦਾ।
ਇਹ ਦੋ ਮਹੀਨੇ ਰਹਿ ਗਏ ਮੰਨ ਕੇ ਚੱਲ, ਲੱਖ ਤੋਂ ਬਾਹਰ ਆ ਗੇਰ ਹੀ ਆ ਵੀਰੇ ਇਹਦਾ।
ਠੀਕ ਹੈ ਜੀ, ਠੀਕ ਹੈ।
ਹਾਂ,
ਤੋਰ ਕੇ ਦਿਖਾ ਦਿਓ ਜੀ। ਠੀਕ ਹੈ ਜੀ, ਖੁੱਲੀਆਂ ਫਾਰਮ ਵਾਲੀਆਂ ਬੱਸਾਂ ਜੀ, ਤਾਂ ਕਰਕੇ ਥੋੜ੍ਹੀ।
ਬਹੁਤ ਚੰਗੀਆਂ ਕੁਆਲਿਟੀ ਮੱਛੀਆਂ ਬਈ, ਮੰਨ ਕੇ ਚੱਲ ਬਾਈ, ਕੋਈ ਐ ਨਹੀਂ ਵੀ ਉਹੀ ਆ ਚੰਗੀਆਂ ਸਾਂਭੀਆਂ ਨਾ, ਇੰਨੀ ਬੱਚੀ ਜਾਨ ਪਾਉਣੀ ਬਹੁਤ ਔਖੀ ਹੈ ਵੀਰੇ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ। ਸਹੀ ਗੱਲ ਹੈ ਜੀ,
ਪਹਿਲੀ ਗੱਲ ਗੱਭਣ ਬੱਚੀ ਨਹੀਂ ਨਿਕਲਦੀ ਬਹੁਤ।
ਸਹੀ ਗੱਲ ਹੈ, ਸਹੀ ਗੱਲ। ਠੀਕ ਹੈ ਜੀ, ਠੀਕ ਹੈ,
ਜੇ ਕੋਈ ਹੈਗੀ ਆ ਛੇਤੀ ਦੇ ਕੋਈ ਬਸ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਹੋ ਭਰਾ। ਠੀਕ ਹੈ ਜੀ, ਬਾਈ ਨੇ ਇਹਦਾ ਰੇਟ ਵੀ ਦੱਸਤਾ ਤੁਹਾਨੂੰ।
ਹੂੰ ਇਹਦਾ ਜਿਵੇਂ ਕਿਸੇ ਨੇ ਬੰਦੇ ਇਕੱਠੀਆਂ ਵੀ ਲੈਣੀਆਂ ਹੋਣ, ਆਪਾਂ ਆਰਡਰ ਬੁੱਕ ਕਰ ਲਿਆ, ਆਪਾਂ ਇਕੱਠੀਆਂ ਕਰਕੇ ਦੇ ਦਾਂਗੇ।
ਠੀਕ ਹੈ ਜੀ, ਠੀਕ।
ਬਾਹਰ ਬੂਰ ਕਿਸੇ ਨੇ ਮੰਗਾਉਣੀਆਂ ਨਾ, ਦਸ ਗਿਆਰਾਂ ਪੰਦਰਾਂ ਜਿੰਨੇ ਵੀ ਉਹਨਾਂ ਟਾਈਮ ਤੇ ਆਪਾਂ ਇਕੱਠੀਆਂ ਕਰਕੇ ਦੇ ਦਾਂਗੇ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ,
ਹਾਂ, ਜਿੰਨੇ ਇਕੱਠੀਆਂ ਕਰ ਦਾਂਗੇ, ਪਰ ਟਾਈਮ ਲੱਗੂਗਾ।
ਠੀਕ ਹੈ ਜੀ,
ਦੋ ਦੋ ਚਾਰ ਚਾਰ ਕਰਕੇ ਇਕੱਠੀਆਂ ਲਿਆਉਂਦੇ ਨਾ ਬਾਹਰੋਂ ਕੱਢ ਕੇ।
ਠੀਕ ਹੈ ਜੀ।
ਹਾਂ,
ਹਾਂਜੀ, ਅਗਲੀ ਦਾ ਨੰਬਰ ਦੱਸੋ ਜੀ ਇਹਦਾ ਇਹਦਾ।
ਇਹ ਪੰਜ ਦੀ ਗੱਭਣ ਹੋ ਗਈ ਬਾਈ।
ਠੀਕ ਹੈ ਜੀ।
ਹਾਂ,
ਨਹੀਂ ਗੱਭਣ ਬਈ, ਝੋਲੀ ਝਾਲੀ ਫੋਸ ਫਾਸ ਭੋਰਾ ਨਹੀਂ ਕਹਿੰਦਾ ਬਾਈ ਕਹਿੰਦਾ।
ਥਣ ਥੂਣ ਇਹਦੇ ਬਹੁਤ ਚੰਗੇ ਲੱਗੇ, ਦੇਖ ਬਾਈ। ਹਾਂ, ਝੋਲੀ ਝੋਲੀ ਬਹੁਤ ਸਾਫ ਆ।
ਠੀਕ ਹੈ ਜੀ, ਤੇ
ਹਾਂ, ਵੱਡੀ ਬੁੱਢੀ ਬਹੁਤ ਵਧੀਆ।
ਠੀਕ ਹੈ ਜੀ, ਠੀਕ ਹੈ,
ਹੂੰ ਇਹ ਥੋੜੇ ਜਿਹੀ ਦੰਦਾਂ 'ਚ ਵੱਡੀ ਐ, ਤੈਨੂੰ ਕਹਿ ਦਈਏ।
ਠੀਕ ਹੈ ਜੀ।
ਹਾਂ, ਬਹੁਤ ਚੰਗੀ ਬੱਚੀ ਦੀ, ਬਹੁਤ ਚੰਗੀ, ਇਹਦਾ ਵੀ ਰਿਕਾਰਡ ਬਹੁਤ ਚੰਗਾ ਬਾਈ।
ਬੜੇ ਤੋਰ ਕੇ ਦਿਖਾ ਦਿਓ ਜੀ। ਠੀਕ ਹੈ ਜੀ।
ਹਾਂ,
ਬਾਈ ਦੇਖ ਸਕਦੇ ਹੋ ਫੇਸ ਕੁਆਲਿਟੀ।
ਸਾਰਿਆਂ ਇਕੱਲੀ ਇਕੱਲੀ ਬੱਚੀ ਦਾ ਰਿਕਾਰਡ ਦੇ ਦਾਂਗੇ ਵੀਰੇ ਆਪਾਂ।
ਠੀਕ ਹੈ ਜੀ, ਕੱਦ ਕੁੱਦ ਕਰਮਾਂ ਵਾਲੀ ਦਾ ਸੋਹਣਾ।
ਠੀਕ ਆ, ਹੁਣ ਉਹਦੇ ਤਾਂ
ਠੀਕ ਹੈ ਜੀ, ਠੀਕ ਹੈ ਜੀ।
ਮੇਰੇ ਬਰਾਬਰ ਆਉਂਦੀ ਆ, ਹਲਾ ਕਹਿਣ ਲੱਗਾ।
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਲੈ ਭਰਾ ਮੋੜ ਲਿਆ।
ਇਹ ਪੰਜ ਦੀ ਗੱਭਣ ਕਲੀਅਰ ਵੀ, ਸੇਮਾ ਸਟਾਰਟ ਹੋ ਜੂ ਇਹਨੂੰ ਕੱਲ ਨੂੰ ਜੀ।
ਠੀਕ ਹੈ ਜੀ, ਇਹਦਾ ਰੇਟ ਰੂਟ ਵੀ ਦੱਸ ਦਿਓ ਜੀ।
ਇਹ ਵੀ ਸੱਤਰ ਦੀ ਦੇਣੀ ਆ ਬਾਈ।
ਬਾਈ ਇਹਦਾ ਵੀ ਬਾਈ ਜੀ ਕਹਿੰਦਾ ਸੱਤਰ ਹਜ਼ਾਰ ਰੁਪਇਆ, ਬਾਕੀ ਮਾਨਤਾਨ ਹੋ ਜੀ। ਜੇ ਇਕੱਠੀਆਂ ਲੈ ਕੇ ਜਾਣੀਆਂ ਬਾਈ ਕਹਿੰਦਾ ਹੋਰ ਵੀ ਲੈਸ ਕਰ ਦਾਂਗੇ। ਠੀਕ ਹੈ ਜੀ,
ਜੇ ਸਾਰਿਆਂ ਕਿਸੇ ਨੇ ਇਕੱਠੀਆਂ ਆਪਾਂ ਹਿਸਾਬ ਨਾਲ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਠੀਕ ਹੈ ਜੀ।
ਅਗਲਾ ਨੰਬਰ ਵਾਲੀ ਦੱਸੋ ਜੀ ਇਹ।
ਇਹ ਜਰਸੀ ਹੈ ਵੀਰੇ ਵੱਡੀ, ਤਾਜ਼ੀ ਸੂਈ ਦੀ ਆ, ਪੰਦਰਾਂ ਸੋਲਾਂ ਕਿਲੋ ਦੁੱਧ ਆ, ਬੌਲੇ ਚੋਂ ਬਾਹਰ ਨਿਕਲ ਗਈ ਵੀਰੇ ਇਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਦੰਦ ਸਿੱਟੀ ਜਾਂਦੀ ਆ, ਥਣ ਥਣ ਬਹੁਤ ਚੰਗੇ, ਸੀਲ ਸਾਊ ਬਹੁਤ ਆ।
ਠੀਕ ਹੈ। ਮੈਂ ਕਿਹਾ ਬਾਈ ਕੀ ਹੈ ਇਹਦਾ?
ਇਹਦੇ ਬੱਚਾ ਵੀਰੇ, ਹਾਂ ਦੇ ਡਾਕਟਰਾਂ ਹੀ ਵਜ੍ਹਾ ਦੇਖ ਥੱਲੇ ਲੱਤਾਂ ਵਾਲੀ ਨਹੀਂ ਹੋਊਗੀ ਕੋਈ।
ਠੀਕ ਹੈ ਜੀ।
ਬਾਕੀ ਟਾਈਮ ਥੋੜਾ ਸਾਡਾ ਲੇਟ ਦਾ ਹੁੰਦਾ, ਨੌ ਵਜੇ ਹੁੰਦਾ। ਥਣ ਥਣ ਬਹੁਤ ਚੰਗਾ ਲੱਗਿਆ ਇਹਦਾ ਆ ਵੀ ਹੱਥਾਂ ਦਾ ਵਧੀਆ ਬਣ ਜਾਏ ਟਾਈਮ ਤੇ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ। ਬੱਚਾ ਦਿਖਾ ਦਿਓ ਜੀ ਕਿਹੜਾ ਦਾ।
ਉਹ ਖੜਾ ਬਈ ਚਿੱਟਾ ਜਿਹਾ।
ਬਾਈ ਇਹ ਬੱਚਾ ਆਹ ਸੀ ਚਿੱਟਾ ਜਿਹਾ, ਠੀਕ ਹੈ ਜੀ, ਦੇਖ ਸਕਦੇ ਹੋ। ਠੀਕ ਹੈ ਜੀ, ਖੋਲ ਕੇ ਦਿਖਾਓ ਜੀ ਇਹਨੂੰ। ਤਾਜ਼ੀ ਸੂਈ ਵੀ ਹਾਲੇ ਕੱਟ ਚੱਲਿਆ ਵੀ ਜੀ, ਤੇ ਤਸੱਲੀ ਕਰਕੇ ਬਾਈ ਨਾਲ ਕੰਟੈਕਟ ਕਰ ਲਿਓ ਤੇ ਲੈ ਕੇ ਫੇਸ ਫੂਸ ਕੁਆਲਿਟੀ।
ਆਹ ਦੇਖੋ, ਪਿਓਰ ਜਰਸੀ ਆ ਵੀਰੇ, ਦੇਖੋ ਫੇਸ ਕੁਆਲਿਟੀ ਬਹੁਤ ਵਧੀਆ, ਦੰਦਾਂ ਚ ਆ ਬਈ ਇਹ, ਕੋਈ ਪੱਕੀ ਨਹੀਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਦੂਜਾ ਸੂਆ।
ਠੀਕ ਹੈ ਜੀ। ਪੰਜਾਬ ਵਾਲੀ ਜਰਸੀ ਹੈ ਜੀ।
ਹਾਂਜੀ,
ਠੀਕ ਹੈ ਜੀ। ਇਹਦਾ ਕੀ ਪ੍ਰਾਈਸ ਆ ਵੀਰੇ?
ਤੇ ਸੱਤਰ ਦੀ ਦੇ ਦਾਂਗੇ ਬਾਈ, ਕੁਛ ਮੰਗੀ ਜਾਗੀ।
ਇਹ ਵੀ ਸੱਤਰ ਹਜ਼ਾਰ ਦੀ।
ਹਾਂ ਦੇਖੋ, ਵੀਹ ਕਿਲੋ ਤੋਂ ਪਾ ਦੂ ਬਈ, ਸਾਹ ਵਾਲੀ ਆ ਚਾਰ ਪੰਜ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਕੋਈ ਗੱਲ ਨਹੀਂ, ਤੁਹਾਨੂੰ ਪਤਾ ਕੋਈ ਡੰਗਰ ਕਹਿੰਦਾ ਨਾ।
ਠੀਕ ਹੈ ਜੀ, ਠੀਕ ਹੈ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਹਾਂ ਭਰਾ ਫਿਰ।
ਬੱਚਿਆਂ ਦਾ ਡਾਕਟਰ ਤੇਰਾ ਨਾ ਕਿ ਬਈ ਦੋ ਹੋਰ ਲੱਗੀਆਂ ਖੜੀਆਂ ਬਾਹਰੋਂ, ਕੱਲ ਨੂੰ ਮੰਗਾਵਾਂਗੇ, ਥੋੜੇ ਥਾਂ ਪੀੜਾ ਠੰਡ ਦਾ ਮਹੀਨਾ ਕਰਕੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਇੱਕ ਅੱਜ ਥੋੜਾ ਘਰੇ ਕੰਮ ਜੇ ਚਾਰ ਪੰਜ ਨੂੰ ਬਾਹਰ ਹੀ ਫਿਰਦੇ ਰਹੇ ਆ।
ਠੀਕ ਹੈ ਜੀ।
ਹੂੰ ਆਹ
ਅੱਛਾ, ਇਹ ਵਿੱਚ ਵੀਰੇ
ਹਾਂ, ਉਹ ਨਹੀਂ ਵੇਚਣੀ, ਉਹ ਘਰੇ ਰੱਖੀ ਆ।
ਉਹ ਘਰੇ ਰੱਖੀ ਹੈ। ਠੀਕ ਹੈ ਜੀ। ਹਾਂਜੀ, ਦੱਸੋ ਜੀ ਡਿਟੇਲ ਵੀਰੇ ਇਹਦੀ।
ਇਹਨੂੰ ਸੂਈ ਨੂੰ ਹੋਣੇ ਬਾਰਾਂ ਤੇਰਾਂ ਦਿਨ ਵੀਰੇ, ਚੌਦਾਂ ਕਿਲੋ ਦਾ ਆਪਾਂ ਮਿਣ ਕੇ ਦੇ ਦਾਂਗੇ।
ਠੀਕ ਹੈ ਜੀ।
ਸੀਲ ਸਾਊ ਬਹੁਤ ਜ਼ਿਆਦਾ ਆ, ਮਗਰ ਬੱਚਾ ਇਹਦੇ, ਥਣ ਕੁਆਲਿਟੀ ਦੇਖ ਲਈ, ਥਣ ਬਹੁਤ ਚੰਗਾ ਲੱਗਾ, ਰੰਗ ਵਾਜ ਬਹੁਤ ਚੰਗਾ, ਨਾ ਗਰਮੀ ਮੰਨੇ ਹਨਾ, ਵਧੀਆ ਚੀਜ਼ ਆ ਬਈ ਇਹ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਦੁੱਧ ਵਾਜੂ ਦੋ ਲੀਟਰ ਹੋਰ ਵੀਰੇ।
ਠੀਕ ਹੈ ਜੀ। ਇਹ ਮਗਰ ਬੱਚਾ ਜੀ।
ਇਹਦੇ ਮਗਰ ਬੱਚਾ ਵੀਰੇ ਆ ਦੇਖ ਲਈ,
ਠੀਕ ਹੈ ਜੀ, ਬੱਚਾ ਵੀ ਮਗਰ ਦੇਖ ਸਕਦੇ ਹੋ ਤੇ ਤੋਰਾ ਤਾਰਾ ਦੇਖ ਸਕਦੇ ਹੋ, ਫੇਸ ਕੁਆਲਿਟੀ ਦੇਖ ਸਕਦੇ ਹੋ। ਠੀਕ ਹੈ ਜੀ। ਮੋੜ ਲਿਆ ਭਰਾ, ਮੋੜ ਲਿਆ।
ਵਧੀਆ ਪਲੀ ਦੀ ਸੰਨੀ ਦੀ ਗਾਂ ਲੱਸੀ ਦੀ।
ਠੀਕ ਹੈ ਜੀ, ਠੀਕ ਹੈ ਜੀ।
ਹੂੰ ਜੇ ਕੋਈ ਥੋੜੇ ਪੈਸੇ ਲਾਉਣ ਵਾਲਾ ਇਹ ਦੇ ਦਾਂਗੇ ਆਪਾਂ।
ਠੀਕ ਹੈ ਜੀ। ਕੀ ਰੇਟ ਆ ਭਰਾ ਇਹਦਾ ਦੱਸ ਦਿਓ।
ਇਹ ਪੰਤਾਲੀ ਦੀ ਲੈਣੀ, ਪਲਾਈ ਚ ਵੀ ਬਹੁਤ ਚੰਗੀ ਹੈ।
ਪੰਤਾਲੀ ਹਜ਼ਾਰ ਰੁਪਇਆ। ਠੀਕ ਹੈ ਜੀ।
ਬਸ ਸਵੇਰ ਨੂੰ ਦੱਸਿਆ ਨੌ ਵਜੇ ਚੋਂ ਆਉਂਦੇ, ਜਦੋਂ ਮਰਜ਼ੀ ਚੈੱਕ ਕਰ ਲੈ, ਕੈਮਰੇ ਲੱਗੇ ਆਪਣੇ ਆ ਕੇ।
ਠੀਕ ਹੈ ਜੀ, ਠੀਕ ਹੈ।
ਇੱਕ ਤਾਂ ਵੀ ਅਗਲਾ ਚਾਰ ਵਜੇ ਚੌਦਾਂ ਉਹ ਕੰਮ ਨਹੀਂ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਬਾਕੀ ਥੋੜਾ ਬੱਚਿਆਂ 'ਚ ਫਿਰਦੇ ਰਹੇ ਕਰਕੇ ਇਹਨਾਂ ਦੀ ਸੇਵਾ ਘੱਟ ਹੋਈ ਹੈ ਬਾਈ ਯਾਰ।
ਠੀਕ ਹੈ ਜੀ, ਠੀਕ ਹੈ।
ਹੂੰ
ਬਾਈ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ।
ਬਾਕੀ ਜੇਰ ਜੂ ਸਾਰਾ ਕੁਝ ਕਲੀਅਰ ਆਪਣਾ ਨਾ, ਵੀਡੀਓ ਹੈਗੀ ਦੋਨਾਂ ਗਾਵਾਂ ਦੀ, ਜੇ ਕਿਸੇ ਨੇ ਦੇਖਣਾ ਹੋਣਾ ਕੋਈ ਚੱਕਰ ਨਹੀਂ।
ਠੀਕ ਹੈ ਜੀ, ਠੀਕ ਠੀਕ ਹੈ ਜੀ। ਆਪਣਾ ਨੰਬਰ ਨੋਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਜੇ ਕਿਸੇ ਨੇ ਐਡ ਕਰਾਉਣੀ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ ਜੀ।
ਰਾਜੂ ਪੈਪ ਜੀ ਕੱਢ ਦੇ ਬਾਹਰ।
ਤੇ ਮਿਲਦੇ ਆ ਭਰਾ ਅਗਲੀ ਵੀਡੀਓ 'ਚ।